ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ ਆਏ ਹਾਂ। ਬਾਲਣ ਦੇ ਰਜਿਸਟਰ ਦਾ ਰਿਕਾਰਡ ਜਿਹੜਾ ਉਹ ਕਿੱਦਾਂ ਆਪਾਂ ਮੇਨਟੇਨ ਕਰਨਾ ਹੈ। ਜਿਵੇਂ ਕਿ ਆਪਾਂ ਜਾਣਦੇ ਹਾਂ ਕਿ ਆਪਾਂ ਨੂੰ ਡੇਲੀ ਜਿਹੜਾ ਵਾ ਆਪਾਂ 3 ਤੋਂ 6 ਸਾਲ ਦੇ ਬੱਚੇ ਜਿਹੜੇ ਆਂਗਣਵਾੜੀ 'ਚ ਆਉਂਦੇ ਆ, ਉਹਨਾਂ ਨੂੰ ਖਾਣਾ ਜਿਹੜਾ ਉਹ ਪਕਾ ਕੇ ਦਿੰਦੇ ਆ। ਸਾਨੂੰ ਸਰਕਾਰ ਵੱਲੋਂ ਪਰ ਲਾਭਪਾਤਰੀ 1 ਰੁਪਈਆ ਮਿਲਦਾ। ਸੋ ਅਸੀਂ ਉਹਦਾ ਕਿੱਦਾਂ ਰਿਕਾਰਡ ਮੇਨਟੇਨ ਕਰਨਾ। ਜਿਸ ਤਰ੍ਹਾਂ ਕਿ ਮਹੀਨਾ ਲੈ ਲਓ ਜੁਲਾਈ 2024, ਜਦੋਂ ਤੋਂ ਤੁਹਾਡੇ ਕੋਲ ਫੀਡ ਹੈ ਉਦੋਂ ਤੋਂ ਡੇਟਸ ਪਾ ਲੈਣੀਆਂ, ਮਿਤੀਆਂ ਲਿਖ ਲੈਣੀਆਂ, ਫਿਰ ਦਿਨ, ਫਿਰ ਕਿੰਨੇ ਲਾਭਪਾਤਰੀ ਆ ਉਸ ਟਾਈਮ, ਉਹਨਾਂ ਨੂੰ ਗੁਣਾ ਕਰ ਲੈਣਾ ਪੈਸਿਆਂ ਨਾਲ। ਨੀਚੇ ਆ ਕੇ ਸਾਰਿਆਂ ਦਾ ਟੋਟਲ ਕੁੱਲ ਬਣਾ ਲੈਣਾ ਆ, ਕੁੱਲ ਕਿੰਨੇ ਪੈਸੇ ਬਣਦੇ ਆ। ਜਿੱਦਾਂ ਕਿ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਰਹੇ ਹੋ ਰਜਿਸਟਰ 'ਤੇ ਕਿਸ ਤਰ੍ਹਾਂ ਰਿਕਾਰਡ ਮੇਨਟੇਨ ਕੀਤਾ ਗਿਆ। ਇਸੇ ਤਰ੍ਹਾਂ ਹੀ ਹਰ ਮਹੀਨੇ ਦਾ ਰਿਕਾਰਡ ਮੇਨਟੇਨ ਕਰਨਾ, ਜਿਹੜੇ ਮਹੀਨੇ ਤੁਸੀਂ ਖਾਣਾ ਜਿਹੜਾ ਬਣਾ ਕੇ ਦਿੱਤਾ। ਜਿਸ ਮਹੀਨੇ 'ਚ ਇਕੱਲੀ ਪੰਜੀਰੀ ਹੋਏਗੀ ਉਸ ਜਾਂ ਮੁਰਮਰੇ ਹੋਣਗੇ, ਉਸ ਮਹੀਨੇ ਦਾ ਕੋਈ ਨਹੀਂ ਬਣੇਗਾ। ਜਿੰਨੀ ਤੋਂ ਜਿੰਨੀ ਡੇਟ ਤੱਕ ਤੁਸੀਂ ਖਾਣਾ ਪਕਾ ਕੇ ਦਿੱਤਾ ਡੇਲੀ, ਓਨੀ ਤਰੀਕ ਦਾ ਰਿਕਾਰਡ ਇਸ ਤਰ੍ਹਾਂ ਮੇਨਟੇਨ ਕੀਤਾ ਜਾਵੇਗਾ। ਸੋ ਸਾਰਿਆਂ ਨੇ ਕਿਰਪਾ ਕਰਕੇ ਆਪਣਾ ਜਿਹੜਾ ਰਿਕਾਰਡ ਇਸ ਤਰ੍ਹਾਂ ਮੇਨਟੇਨ ਕਰ ਲੈਣ।